ਬਿਆਸਾ ਦੇ ਕੰਢੇ ਤੇ ਇੱਕ ਨਗਰ ਵਸਾਇਆ, ਹਰਗੋਬਿੰਦਪੁਰਾ ਨਗਰ। ਗੁਰੂ ਸਾਹਿਬ ਇੱਥੇ ਠਹਿਰੇ ਹੋਏ ਹਨ। ਇੱਥੋਂ ਦਾ ਇੱਕ ਫਕੀਰ ਸੀ ਜਾਨੀ ਖਾਂ, ਉਹਦਾ ਗੁਰੂ ਸੀ ਇੱਕ ਪੀਰ। ਇੱਕ ਦਿਨ ਉਸ ਦਾ ਪੀਰ ਕਹਿਣ ਲੱਗਾ, ਜਾਨੀ ਖਾਂ, ਜਿੰਨੀ ਮੇਰੇ ਕੋਲ ਸਮਰੱਥਾ ਸੀ, ਜਿੰਨਾ ਮੇਰੇ ਕੋਲ ਗੁਣ ਸੀ, ਮੈਂ ਤੇਰੀ ਸੁਰਤ ਨੂੰ ਉੱਥੋਂ ਤੱਕ ਪਹੁੰਚਾ ਦਿੱਤਾ। ਜੇਕਰ ਤੂੰ ਅੱਗੇ ਉਸ ਪਰਵਰਦਗਾਰ ਅੱਲਾ ਨੂੰ ਮਿਲਣਾ ਚਾਹੁੰਦਾ, ਤਾਂ ਤੈਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਜਾਣਾ ਪਵੇਗਾ। ਜਾਨੀ ਖਾਂ ਫਕੀਰ, ਸਵੇਰ ਦਾ ਸਮਾਂ ਹੋਇਆ, ਦੀਵਾਨ ਲੱਗਾ ਸੀ, ਜਾ ਕੇ ਸੰਗਤ ਵਿੱਚ ਬੈਠ ਗਿਆ। ਦੀਵਾਨ ਦੀ ਸਮਾਪਤੀ ਹੋਈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਸਿੱਖਾਂ ਨੂੰ, ਭਾਈਓ, ਜੋ ਪਿੱਛੇ ਫਕੀਰ ਬੈਠਾ, ਉਹਨੂੰ ਬੁਲਾ ਕੇ ਲਿਆਓ। ਫਕੀਰ ਅੱਗੇ ਆਇਆ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੀ ਤੇ ਗੁਰੂ ਸਾਹਿਬ ਕਹਿਣ ਲੱਗੇ, ਫਕੀਰ ਜੀ, ਦੱਸੋ ਕੀ ਚਾਹੀਦਾ? ਤਾਂ ਫਕੀਰ ਅੱਗੋਂ ਕਹਿਣ ਲੱਗਾ, ਮਹਾਰਾਜ, ਇਸ ਜਾਨੀ ਕੋ ਜਾਨੀ ਸੇ ਮਿਲਾ ਦੋ। ਭਾਵ ਇਸ ਜਾਨੀ ਖਾਂ ਫਕੀਰ ਨੂੰ ਉਸ ਪਰਵਰਦਗਾਰ ਅੱਲਾ ਦੇ ਨਾਲ ਮਿਲਾ ਦਿਓ। ਗੁਰੂ ਸਾਹਿਬ ਜੀ ਥੋੜਾ ਸਮਾਂ ਚੁੱਪ ਰਹੇ, ਫਿਰ ਕਹਿਣ ਲੱਗੇ, ਫਕੀਰ ਜੀ, ਕੀ ਚਾਹੀਦਾ? ਕਹਿੰਦੇ, ਮਹਾਰਾਜ, ਉਸ ਜਾਨੀ ਕੋ ਜਾਨੀ ਸੇ ਮਿਲਾ ਦਿਓ, ਮੈਨੂੰ ਇਸ ਫਕੀਰ ਨੂੰ ਉਸ ਅੱਲਾ ਦੇ ਨਾਲ ਮਿਲਾ ਦਿਓ। ਗੁਰੂ ਸਾਹਿਬ ਕਹਿਣ ਲੱਗੇ ਸਿੱਖਾਂ ਨੂੰ, ਕਹਿੰਦੇ, ਇਹਨੂੰ ਧੱਕੇ ਮਾਰ ਕੇ ਨਾ ਦੀਵਾਨ ਤੋਂ ਬਾਹਰ ਕੱਢ ਕੇ ਆਓ। ਫਕੀਰ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ। ਜਿਸ ਜਗ੍ਹਾ ਤੇ ਛੱਡ ਕੇ ਆਏ ਸੀ, ਫਕੀਰ ਉੱਥੇ ਬੈਠ ਗਿਆ। ਸਾਰਾ ਦਿਨ ਲੰਘਾ, ਸ਼ਾਮਾਂ ਪਈਆਂ। ਗੁਰੂ ਸਾਹਿਬ ਜੀ ਬਿਧੀ ਚੰਦ ਨੂੰ ਕਹਿੰਦੇ, ਬਿਧੀ ਚੰਦ ਜੀ, ਉਹ ਫਕੀਰ ਚਲੇ ਗਿਆ? ਤੇ ਬਿਧੀ ਚੰਦ ਕਹਿਣ ਲੱਗਾ, ਮਹਾਰਾਜ, ਨਹੀਂ, ਉਹ ਫਕੀਰ ਉੱਥੇ ਹੀ ਆ, ਬਸ ਇੱਕੋ ਗੱਲ ਕਹੀ ਜਾਂਦਾ, ਜਾਨੀ ਕੋ ਜਾਨੀ ਸੇ ਮਿਲਾ ਦਿਓ। ਗੁਰੂ ਸਾਹਿਬ ਕਹਿਣ ਲੱਗੇ, ਉਹਦੇ ਘੇਰੇ ਘੇਰੇ ਕੱਪੜਾ ਤਾਣ ਦਿਓ।
ਕੱਪੜਾ ਤਾਣ ਦਿੱਤਾ ਗਿਆ। ਅਗਲੀ ਸਵੇਰ ਹੋਈ, ਗੁਰੂ ਸਾਹਿਬ ਫਿਰ ਬਿਧੀ ਚੰਦ ਨੂੰ ਕਹਿੰਦੇ, ਬਿਧੀ ਚੰਦ, ਫਕੀਰ ਚਲੇ ਗਿਆ? ਤੇ ਬਿਧੀ ਚੰਦ ਕਹਿੰਦਾ, ਮਹਾਰਾਜ, ਉਹਨੇ ਕੱਲ੍ਹ ਦਾ ਕੁਝ ਨਹੀਂ ਖਾਧਾ, ਨਾ ਪਾਣੀ ਪੀਤਾ, ਨਾ ਪ੍ਰਸ਼ਾਦਾ ਛਕਿਆ। ਬਸ ਇੱਕ ਹੀ ਗੱਲ ਕਹਿ ਰਿਹਾ, ਜਾਨੀ ਕੋ ਜਾਨੀ ਸੇ ਮਿਲਾ ਦਿਓ। ਦੁਪਹਿਰਾਂ ਹੋਈਆਂ, ਫਿਰ ਗੁਰੂ ਸਾਹਿਬ ਬਿਧੀ ਚੰਦ ਨੂੰ ਪੁੱਛਦੇ, ਬਿਧੀ ਚੰਦ, ਫਕੀਰ ਚਲੇ ਗਿਆ? ਤੇ ਬਿਧੀ ਚੰਦ ਕਹਿੰਦਾ, ਮਹਾਰਾਜ, ਹੁਣ ਤੇ ਉਹਦੇ ਗਲੇ ਦੇ ਵਿੱਚੋਂ ਕਿਤੇ ਕਿਤੇ ਆਵਾਜ਼ ਆਉਂਦੀ ਆ, ਕਿਤੇ ਕਿਤੇ ਆਵਾਜ਼ ਕੱਢਦਾ, ਜਾਨੀ ਕੋ ਜਾਨੀ ਸੇ ਮਿਲਾ ਦੋ। ਮਹਾਰਾਜ, ਉਹਦਾ ਗਲਾ ਸੁੱਕ ਚੁੱਕਾ ਆ, ਕਿਉਂਕਿ ਉਹਨੇ ਕੱਲ੍ਹ ਦਾ ਕੁਝ ਨਹੀਂ ਖਾਧਾ। ਸਾਰੀ ਰਾਤ ਲੰਘ ਗਈ, ਦੁਪਹਿਰਾਂ ਹੋ ਗਈਆਂ, ਸ਼ਾਮ ਦਾ ਸਮਾਂ ਹੋਇਆ। ਫਿਰ ਗੁਰੂ ਸਾਹਿਬ ਪੁੱਛਦੇ, ਬਿਧੀ ਚੰਦ, ਫਕੀਰ ਚਲੇ ਗਿਆ? ਮਹਾਰਾਜ, ਹੁਣ ਤੇ ਐਂ ਲੱਗਦਾ ਜਿਵੇਂ ਉਹਨੇ ਨਾ ਸਰੀਰ ਹੀ ਛੱਡ ਦੇਣਾ। ਮਹਾਰਾਜ ਦੇ ਮੁਖ ਤੋਂ ਆਵਾਜ਼ ਬਹੁਤ ਘੱਟ ਨਿਕਲਦੀ, ਕਿਤੇ ਕਿਤੇ ਨਿਕਲਦੀ, ਜਾਨੀ ਕੋ ਜਾਨੀ ਸੇ ਮਿਲਾ ਦਿਓ। ਮਹਾਰਾਜ, ਏਦਾਂ ਲੱਗਦਾ ਉਹਨੇ ਸਰੀਰ ਛੱਡ ਦੇਣਾ ਵਾ। ਗੁਰੂ ਸਾਹਿਬ ਕਹਿੰਦੇ, ਬਿਧੀ ਚੰਦ, ਚਲੋ ਫਕੀਰ ਵੱਲ ਚੱਲੀਏ। ਚੱਲ ਪਏ ਗੁਰੂ ਸਾਹਿਬ ਪਿੱਛੇ ਪਿੱਛੇ, ਸੰਗਤ ਵੀ ਚੱਲ ਪਈ। ਗੁਰੂ ਸਾਹਿਬ ਕਹਿੰਦੇ, ਕੱਪੜਾ ਹਟਾ ਦਿੱਤਾ ਜਾਵੇ। ਕੱਪੜਾ ਹਟਾ ਦਿੱਤਾ ਗਿਆ। ਤੇ ਗੁਰੂ ਸਾਹਿਬ ਨੇ ਆਵਾਜ਼ ਦਿੱਤੀ, ਕਹਿੰਦੇ, ਜਾਨੀ ਖਾਂ। ਅੱਖਾਂ ਖੋਲ੍ਹੀਆਂ। ਕਹਿੰਦੇ, ਜਾਨੀ ਖਾਂ, ਮਿਲਣਾ ਅੱਲਾ ਨੂੰ? ਹੱਥ ਜੋੜ ਕੇ ਖਲੋ ਗਿਆ। ਕਹਿੰਦਾ, ਮਹਾਰਾਜ, ਮਿਲਾ ਦਿਓ। ਕਹਿੰਦੇ, ਹੁਣੇ ਮਿਲਣਾ? ਮਹਾਰਾਜ, ਹੁਣੇ ਮਿਲਾ ਦਿਓ। ਕਹਿੰਦੇ, ਉਹ ਫਿਰ ਦਰਿਆ ਵਗ ਰਿਹਾ, ਜਾ ਕੇ ਤੇ ਛਾਲ ਮਾਰ ਦੇ ਉਹਦੇ ਵਿੱਚ। ਇੰਨੀ ਗੱਲ ਕਹਿਣ ਦੀ ਦੇਰ ਸੀ, ਜਾਨੀ ਖਾਂ ਫਕੀਰ ਇੰਨੀ ਤੇਜ਼ ਦੌੜਿਆ ਦਰਿਆ ਵੱਲ। ਤੇ ਗੁਰੂ ਸਾਹਿਬ ਕਹਿਣ ਲੱਗੇ, ਬਿਧੀ ਚੰਦ, ਇਹ ਪੱਕੇ ਇਰਾਦੇ ਦੇ ਨਾਲ ਆਇਆ ਵਾ, ਜਾਓ ਜਾ ਕੇ ਤੇ ਇਹਨੂੰ ਬਚਾ ਲਓ, ਇਹਨੇ ਛਾਲ ਮਾਰ ਦੇਣੀ ਜੇ। ਪਰ ਇੰਨੀ ਤੇਜ਼ ਸੀ ਉਹ ਫਕੀਰ, ਉਹਨੇ ਜਾ ਕੇ ਤੇ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ। ਪਿੱਛੇ ਬਾਬਾ ਬਿਧੀ ਚੰਦ ਨੇ ਛਾਲ ਮਾਰੀ ਤੇ ਉਹਨੂੰ ਦਰਿਆ ਵਿੱਚੋਂ ਬਾਹਰ ਕੱਢਿਆ।
ਗੁਰੂ ਸਾਹਿਬ ਨੇ ਦੋਵਾਂ ਮੋਢਿਆਂ ਤੇ ਹੱਥ ਰੱਖੇ ਆ ਉਸ ਫਕੀਰ ਦੇ। ਗੁਰੂ ਸਾਹਿਬ ਕਹਿਣ ਲੱਗੇ, ਜਾਨੀ ਖਾਂ, ਸਾਡੀਆਂ ਅੱਖਾਂ ਵੱਲ ਵੇਖੋ। ਜਿਵੇਂ ਉਹ ਜਾਨੀ ਖਾਂ ਫਕੀਰ ਗੁਰੂ ਸਾਹਿਬ ਜੀ ਦੇ ਨੇਤਰਾਂ ਵੱਲ ਵੇਖਦਾ ਆ, ਲੱਖਾਂ ਹੀ ਸੂਰਜਾਂ ਜਿੰਨਾ ਪ੍ਰਕਾਸ਼, ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ। ਸੁਰਤ ਪਤਾ ਨਹੀਂ ਕਿਤੇ ਦੀ ਕਿੱਥੇ ਚਲੇ ਗਈ। ਤੇ ਉੱਚੀ ਉੱਚੀ ਰੌਲਾ ਪਾਉਣ ਲੱਗਾ, ਕਹਿੰਦਾ, ਮੈਨੂੰ ਅੱਲਾ ਦੇ ਦਰਸ਼ਨ ਹੋ ਗਏ। ਬੋਲੋ ਸਤਨਾਮ ਸ੍ਰੀ। ਕਹਿੰਦਾ, ਮੈਨੂੰ ਪਰਵਰਦਗਾਰ ਦੇ ਦਰਸ਼ਨ ਹੋ ਗਏ ਆ। ਐਸੇ ਆਪ ਨਾਰਾਇਣ ਕਲਾਧਾਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।